ਮਸ਼ਹੂਰ ਪੰਜਾਬੀ ਇਨਫਲੂਐਂਸਰ meku Dhillon ਨੂੰ ਕੌਣ ਨਹੀਂ ਜਾਣਦਾ, ਜਿਸ ਨੇ ਆਪਣੀ ਸਾਦਗੀ, ਖੇਤੀਬਾੜੀ ਵਾਲੀ ਜ਼ਿੰਦਗੀ ਅਤੇ ਜ਼ਮੀਨ ਨਾਲ ਜੁੜੀਆਂ ਹੋਈਆਂ ਵੀਡੀਓਜ਼ ਰਾਹੀਂ ਲੋਕਾਂ ਦੇ ਦਿਲਾਂ ਵਿੱਚ ਥਾਂ ਬਣਾਈ ਹੈ। ਚਾਹੇ ਕਈ ਵਾਰ ਵਿਵਾਦਾਂ ਦਾ ਸਾਹਮਣਾ ਵੀ ਕਰਨਾ ਪਿਆ, ਪਰ ਮੈਕੂ ਕਦੇ ਵੀ ਹਿੰਮਤ ਨਹੀਂ ਹਾਰੀ। ਹਮੇਸ਼ਾ ਸੱਚਾਈ ਨਾਲ ਖੜ੍ਹੀ ਰਹੀ ਅਤੇ ਲੋਕਾਂ ਦੇ ਸਵਾਲਾਂ ਦੇ ਨਿਡਰਤਾ ਨਾਲ ਜਵਾਬ ਦਿੱਤੇ। ਜਿਵੇਂ ਕਿ ਬਹੁਤ ਲੋਕ ਜਾਣਦੇ ਹਨ, meku Dhillon ਦੇ ਸਿਰ ਤੋਂ ਪਿਤਾ ਦੀ ਛਾਂ ਛਿਨ ਚੁੱਕੀ ਹੈ। ਇਸ ਦੇ ਬਾਵਜੂਦ ਉਹਨਾਂ ਨੇ ਇਕੱਲਿਆਂ ਨੇ ਹੀ ਆਪਣੇ ਖੇਤੀਬਾੜੀ ਦੇ ਕੰਮਾਂ-ਕਾਰਾਂ ਨੂੰ ਸੰਭਾਲਿਆ ਹੈ ਅਤੇ ਘਰ ਦੀਆਂ ਜ਼ਿੰਮੇਵਾਰੀਆਂ ਨਿਭਾਈਆਂ। ਪਰ ਪਿਓ ਤਾਂ ਪਿਓ ਹੀ ਹੁੰਦਾ ਹੈ। ਅੱਜ ਮੈਕੂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਆਪਣੇ ਪਿਤਾ ਨਾਲ ਜੁੜੀਆਂ ਯਾਦਾਂ ਸਾਂਝੀਆਂ ਕੀਤੀਆਂ। ਕੁਝ ਭਾਵੁਕ ਵੀਡੀਓਜ਼ ਅਤੇ ਤਸਵੀਰਾਂ ਰਾਹੀਂ। ਉਹਨਾਂ ਦੀ ਇੱਕ ਪੋਸਟ ਵਿੱਚ ਮੈਕੂ ਨੇ ਲਿਖਿਆ, ਕਿਤੇ ਤਾਂ ਬੋਲ ਪਾ ਯਾਰ, ਖੋਹ ਪੈਂਦੀ ਦਿਲ ਰੋਂਦਾ ਯਾਰ, ਆਪਣੇ ਕੋਲ ਹੀ ਬੁਲਾ ਲਾ। ਦਿਲ ਨਹੀਂ ਲੱਗਦਾ ਮੇਰਾ ਤੇਰੇ ਬਿਨਾਂ ਕਿਤੇ ਪਾਪਾ। ਜ਼ਿੰਦਗੀ 'ਚ ਤੂੰ ਕਦੇ ਮਿਲਣਾ ਹੀ ਨਹੀਂ, ਮੈਨੂੰ ਹੁਣ ਤੇਰੇ ਜਿੰਨਾ ਕੋਈ ਨਹੀਂ ਕਰ ਸਕਦਾ। ਇਹ ਸ਼ਬਦ ਸਿਰਫ਼ ਇੱਕ ਲਿਖਤ ਹੀ ਨਹੀਂ, ਸਗੋਂ ਇੱਕ ਧੀ ਦੇ ਦਿਲ ਦੀ ਪੁਕਾਰ ਸੀ, ਜੋ ਹਰ ਕਿਸੇ ਦੇ ਦਿਲ ਨੂੰ ਛੂਹ ਗਈ। ਕਈ ਲੋਕਾਂ ਨੇ ਕਮੈਂਟ ਕਰਕੇ ਮੈਕੂ ਨੂੰ ਹੌਸਲਾ ਦਿੱਤਾ, ਉਹਨਾਂ ਲਈ ਦੁਆਵਾਂ ਕੀਤੀਆਂ। ਇਹ ਵੀ ਦੱਸਣਾ ਲਾਜ਼ਮੀ ਹੈ ਕਿ ਮੈਕੂ ਦੇ ਪਰਿਵਾਰ ਵਿੱਚੋਂ ਸਿਰਫ਼ ਪਿਤਾ ਹੀ ਨਹੀਂ, ਸਗੋਂ ਦਾਦਾ-ਦਾਦੀ, ਨਾਨਾ-ਨਾਨੀ ਸਾਰੇ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਮੈਕੂ ਅਤੇ ਉਸ ਦੀ ਮਾਂ ਨੇ ਕਈ ਸਮੇਂ ਇਕੱਠਿਆਂ ਨੇ ਔਖੇ ਕੱਟੇ ਹਨ, ਪਰ ਉਹਨਾਂ ਨੇ ਕਦੇ ਹਿੰਮਤ ਨਹੀਂ ਹਾਰੀ।